ਪਲ ਕੰਧ ਜੀ ਦਾ ਠੇਕਾ ਤਾਂ ਨਹੀਂ ਆਪਾਂ ਉਹ ਤਾਂ ਨਹੀਂ ਕਰਿਆ ਇਹਦੇ ਨਾਲ, ਸ਼ਰਤ ਤਾਂ ਨਹੀਂ ਲਾਈ ਸੀ ਯਾਰ ਬਈ ਯਾਰ?
ਨਾ।
ਤੇ ਫਿਰ ਹੁਣ ਯਾਰ ਕੰਧ ਜੀ ਦਾ ਮੈਂ ਮਿੰਟਾਂ 'ਚ ਹੀ ਲਾਤੀ ਨੇ।
ਇਹਦਾ ਮੈਂ ਵੀ ਲਾ ਦਿੰਦਾ ਯਾਰ।
ਉਹ ਹੋਰ ਕਿੱਡਾ ਕੰਮ ਸੀਗਾ ਯਾਰ।
ਇਹਦਾ ਮੈਂ ਵੀ ਲਾ ਦਿੰਦਾ।
ਹਾਂ, ਫਿਰ ਕਿੱਡਾ ਕੰਮ ਸੀ ਇਹ?
ਇਹਦਾ ਕੰਮ ਥੋੜੇ ਸੀ, ਇਹਦਾ ਹੁਣ 10,000 ਰੁਪਇਆ।
10,000 ਲਊਂਗਾ ਬਈ, ਮੈਂ ਤਾਂ ਕੁੱਕੜ ਵਾਂਗੂ ਫਸਿਆ ਪਿਆ ਵਿੱਚ ਯਾਰ। ਗੱਲ ਆ ਕੋਈ?
ਨਹੀਂ ਨਹੀਂ ਬਾਈ, ਤੈਨੂੰ ਕੋਈ ਪੰਜੀ ਨਹੀਂ ਮਿਲਦੀ।
ਨਹੀਂ ਨਹੀਂ ਬਾਈ।
ਇਹ ਕਿਉਂ ਨਹੀਂ ਮਿਲਦੀ ਬਈ? ਮੈਂ ਹੁਣ ਨਿਕਲ ਆਉਣਾ ਬਈ ਫਿਰ ਬਾਹਰ।
ਬਾਈ ਮੈਂ ਕਿਹਾ ਕੰਧ ਤਾਂ ਲਾ ਦੇ, ਕੋਈ ਨਹੀਂ ਤੈਨੂੰ ਖਾਣ ਪੀਣ ਕਰ ਦਾਂਗੇ ਮਾੜਾ ਮੋਟਾ।
ਖਾਣ ਪੀਣ ਕਾ ਵੀ 10,000 ਦੀ ਸ਼ਰਤ ਲੱਗੀ ਵੀ ਆਪਣੀ ਤਾਂ।
10,000 ਤੋਂ ਫਿਰ ਥੋੜੇ ਲੈ ਲਈ।
ਨਾ ਨਾ, 10 ਇੱਥੇ ਆ ਕੇ ਬਈ ਮੈਂ 20 ਦਊਂ ਖੜਾ, ਲਾ ਦੇ ਲੈ ਕੰਧ ਆ ਕੇ ਇੱਥੇ।
ਨਹੀਂ ਯਾਰ ਭੋਲਾ, ਐ ਨਾ ਕਰ, ਆਪਣੀ ਜ਼ਬਾਨ ਹੋਈ ਸੀਗੇ।
ਜ਼ਬਾਨ ਹੋਈ ਬਈ, ਸ਼ਰਤ ਲੱਗੀ ਵੀ ਆ ਬਈ।
ਸ਼ਰਤ ਦੇਣੀ ਪਊ ਹੁਣ।
ਇਹਦਾ ਕੰਧ ਮੈਂ ਲਾ ਦਿੰਦਾ, ਕਿੱਡੀ ਖਾਸ ਗੱਲ ਸੀ ਇਹ।
ਵਿੱਚ ਆ।
ਹੁਣ ਤਾਂ ਲਾਤੀ ਪਾਲਾ ਯਾਰ, ਹੁਣ ਨਹੀਂ।
ਲਾ ਤੀ।
ਹੁਣ ਮੁੱਕਰ ਨਹੀਂ ਨਾ ਸਕਦੇ ਆਪਾਂ।
ਨਾ ਨਾ, ਮੁੱਕਰ ਵਾਲੀ ਕਿਹੜੀ ਗੱਲ ਹੈ, ਕਿੱਡੀ ਖਾਸ ਗੱਲ ਸੀ ਯਾਰ।
ਸ਼ਰਤਾਂ ਦਾ ਸ਼ਰਤ ਆ ਬਈ।
10,000 ਰੁਪਇਆ ਫਿਰ ਤੇ ਥੋੜੇ ਦੇ ਦਾਂਗੇ ਆਪਾਂ।
ਤਾਂ ਥੋੜੇ ਦੇ ਦਾਂਗੇ ਫਿਰ, ਐਂ ਕਰ ਲਾ।
ਥੋੜੇ ਦੇ ਦਾਂਗੇ।
8,500 ਦੇ ਦੇ ਬਈ।
ਨਾ ਨਾ, ਰੁਪਈਆ ਤੈਨੂੰ 2000 ਰੁਪਈਆ ਦੇਵਾਂਗੇ।
2000 ਤਾਂ ਬਈ ਮੈਂ ਭੈਣ ਚੋ।
ਕੰਮ ਵੀ ਇਹ ਤਾਂ 5 ਮਿੰਟਾਂ ਦਾ ਸੀ।
ਇਹ ਕੀ ਆ ਯਾਰ, 5 ਮਿੰਟਾਂ ਦਾ ਕਿਉਂ ਸੀ ਯਾਰ?
ਇੱਥੇ ਕਿੰਨਾ ਕੁ ਔਖਾ ਯਾਰ।
ਬਈ ਇਹ ਤਾਂ ਮੈਂ ਤਾਂ ਕੁੱਕੜ ਵਾਂਗੂ ਮਰਿਆ ਪਿਆ ਜਮਾਂ।
ਉਹ ਕੁਛ ਨਹੀਂ ਹੁੰਦਾ ਯਾਰ, ਉਹ ਲਾ ਦੇ ਭਰਾਵਾ, ਕੁਛ ਨਹੀਂ ਹੁੰਦਾ, ਕੋਈ ਕਰੀਏ ਨਾ।
ਬਈ ਵਿੱਚ ਆ ਕੇ ਦੇਖ ਲਓ, ਅਗਲਾ ਕਹਿੰਦਾ ਮਿਸਤਰੀਆਂ ਦੀ ਦਿਹਾੜੀ ਇੰਨੀ ਆ, ਸਾਡਾ ਤਾਂ 2000 ਰੁਪਏ ਮਾੜਾ ਬਈ ਮਿਸਤਰੀਆਂ ਦਾ।
ਚੱਲ ਕੋਈ ਨਹੀਂ ਭੋਲਾ ਯਾਰ, ਮੈਂ ਤੈਨੂੰ ਅੱਜ ਨਾ, ਮੈਂ ਤੈਨੂੰ ਜਿਹੜੀ ਚੀਜ਼ ਕਹਿੰਦਾ ਉਹੀ ਖਵਾਊਂ ਅੱਜ।
ਦੇਖਿਆ ਜਾਵੇ।
ਬਾਈ ਹੁਣ ਕੇ ਲਾ ਦੇ ਯਾਰ ਤੂੰ, ਕੁਛ ਨਹੀਂ ਹੁੰਦਾ। ਚੱਲ ਹੁਣ ਲਾ ਲਈ ਸ਼ਰਤ, ਹੁਣ ਤੈਨੂੰ ਇਹਨੂੰ ਤਾਂ ਦੇਣੀ ਪਊ, ਇਹਨੂੰ 10,000 ਰੁਪਏ ਦੇਣੀ ਪਊ ਯਾਰ।
ਲਾ ਦਿੰਦਾ ਯਾਰ, ਕਿੱਡੀ ਖਾਸ ਗੱਲ।
ਚੱਲ ਕੋਈ ਨਾ ਪਾਲਾ, ਠੰਡਾ ਹੋਇਆ।
ਕਰਾਂਗੇ।
ਨਹੀਂ ਯਾਰ, ਕੰਧ ਮੈਂ ਲਾ ਦਿੰਦਾ, ਕਿੱਡੀ ਖਾਸ ਗੱਲ ਸੀ ਯਾਰ ਇਹ।
ਬਸ ਧੰਨਵਾਦ।
ਕੋਈ ਨਾ, ਚੱਲ ਕੋਈ ਨਹੀਂ ਯਾਰ ਬਾਈ, ਹੁਣ ਕੇਰ ਲਾ ਦੇ, ਚੰਗਾ, ਠੀਕ ਆ।